ਦੀ ਦਿੰਦੇ ਆ ਪ੍ਰੈਸ ਨੋਟ ਆਫਟਰ ਪੀਸੀ ਦਿੰਦੇ ਤੁਹਾਨੂੰ ਅੱਗੇ ਬਚੇ ਮੜ ਜੀ ਜੋ ਕੀ ਨਿਯਾਮ ਹੁੰਦੀ ਹੈ ਨਾ ਨਿਯਾਮ ਹੁੰਦੀ ਹੈ ਬਸਤੀ ਹੁੰਦੀ ਹੈ ਬਸ ਬਸਤੀ ਜਰੂਰ ਕੋਲ ਕੋ ਨਬਸਕਾਤ ਜੀ ਮੈਂ ਕਹਾਂ ਮੈਂ ਬੈਕ ਕੰਫਰੈਂਸ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਨੁਸਾਰ ਗੈਂਗਸਟਰਾਂ ਦੇ ਵਾਰ ਮੁਹਿੰਮ ਦੇ ਤਹਿਤ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈ ਇਹਦੇ ਵਿੱਚ ਅਸੀਂ ਸਕਸੈਸਫੁਲੀ ਦੋ ਸ਼ੂਟਰ ਭਰਾਵਾਂ ਨੂੰ ਅरेस्ट ਕਰਕੇ ਦੋ ਵਕ ਵਕ ਕੰਟਰੈਕਟ ਕਿਲਿੰਗ ਨੈਟਵਰਕਸ ਦਾ ਪਰਦਾਫਾਸ਼ ਕੀਤਾ ਹੈ ਇਹ ਦੋਨੋਂ ਭਰਾਵਾਂ ਦੇ ਨਾਂ ਹਨ 25 ਸਾਲਾਂ ਦਾ ਵਿਸ਼ਾਲ ਪੁੱਤਰ ਸਤਪਾਲ ਨਿਜ਼ਾਮੁਦੀਨ ਬਸਤੀ ਸਦਰ ਫਿਰੋਜ਼ਪੁਰ ਦੇ ਰਹਿਣ ਵਾਲਾ ਅਤੇ ਦੂਜਾ ਜਿਹੜਾ ਕਿ ਇਹਦਾ ਛੋਟਾ ਭਰਾ ਹੈ 23 ਸਾਲਾਂ ਦਾ ਗੋਰਾ ਪੁੱਤਰ ਸਤਪਾਲ ਇਹਦੇ ਵਿੱਚ ਜਿਹੜੀ 18 ਤੇ 19 ਜਨਵਰੀ ਦੀ ਦਰਮਿਆਨੀ ਰਾਤ ਐਕਸਟਰਸ਼ਨ ਤੋਂ ਬਾਅਦ ਫਾਇਰਿੰਗ ਹੋਈ ਸੀ ਆ ਕਪੜਾ ਵਪਾਰੀ ਖਟੀਕਾ ਮੋਹੱਲਾ ਦੇ ਰਹਿਣ ਵਾਲੇ ਆਸ਼ੂ ਵਿਜੇਂਦ ਦੇ ਘਰ ਦੇ ਬਾਹਰ ਉਹਦਾ ਜਿਹੜਾ ਸ਼ੂਟਰ ਸੀ ਵਿਸ਼ਾਲ ਉਹਨੂੰ ਅਰੈਸਟ ਕੀਤਾ ਗਿਆ ਹੈ ਵਿਸ਼ਾਲ ਉਹੀ ਅਕਿਊਜ਼ਡ ਹੈ ਜਿਨੇ ਇਹਦੀ ਗੱਡੀ ਤੇ ਵੀ ਪੈਟਰੋਲ ਪਾ ਕੇ ਉਹਨੂੰ ਅਗਲਾਂ ਦੀ ਕੋਸ਼ਿਸ਼ ਕੀਤੀ ਸੀ ਜਿਹੜਾ ਦੂਸਰਾ ਹੈ ਇਹਦਾ ਛੋਟਾ ਭਰਾ ਗੋਰਾ ਗੋਰਾ ਦੋ ਮੁਕਦਮਿਆਂ ਵਿੱਚ ਲੋੜਿੰਦਾ ਸੀ ਚਮਕੌਰ ਸਾਹਿਬ ਅਤੇ ਮਾਚੀਵਾੜਾ ਸਾਹਿਬ ਦੇ 168 168 बटा 25 माछीवाड़ा साहब ਅਤੇ 61 बटा 25 ਚਮਕੌਰ ਸਾਹਿਬ ਚਮਕੌਰ ਸਾਹਿਬ ਤੇ माछीवाड़ा ਸਾਹਿਬ ਦੇ ਸਾਰੇ ਮੁਕਦਮਿਆਂ ਦੀ ਤਾਰਾ ਇਕੱਠੇ ਜੁੜਦੀਆਂ ਨੇ यूएसए ਦਾ ਰਹਿਣ ਵਾਲਾ ਹੈ ਸਰਬਜੀਤ ਉਰਫ ਸਾਬੀ ਜਿਹਨੂੰ ਲੱਗਿਆ ਕਿ ਉਹਦੀ بیوی ਦਾ ਕੋਈ ਇਲਿਟ ਰਿਲੇਸ਼ਨਸ਼ਿਪ ਹੈ ਕਿਸੇ ਇੱਕ ਬੰਦੇ ਨਾਲ ਦੋਹਾਂ ਚੋਂ ਇਹਨੇ ਕੰਟਰੈਕਟ ਕਿਲਿੰਗ ਐ ਇਨਸਪਾਰੀ ਦਿੱਤੀ ਇਹ ਦੋਨੋਂ ਬੰਦਿਆਂ ਦੇ ਭਰਾਵਾਂ ਦੀ ਜਿਹੜੇ ਕਿ ਮਾਛੀਵਾੜਾ ਸਾਹਿਬ ਅਤੇ ਚਮਕੌਰ ਸਾਹਿਬ ਵਿਖੇ ਰਹਿੰਦੇ ਸਨ ਤੇ ਉਸ ਤੋਂ ਬਾਅਦ ਇਹ ਮੁਕਦਮੇ ਦਰਜ ਹੁੰਦੇ ਨੇ ਤੇ ਹੁਣ ਅਸੀਂ ਇਸ ਜਿਹੜਾ ਪਗੋੜੇ ਸ਼ੂਟਰ ਦੀ ਵੀ ਅਰੈਸਟ ਪਾ ਲਿੱਤੀ ਹੈ ਗੋਰਾ ਇਹਦੇ ਵਿੱਚ ਮੈਂ ਤੁਹਾਨੂੰ ਸਾਰੇ ਤੁਹਾਡੇ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਨਰਲੀ ਜਿਹੜੇ ਇਹ ਕੰਟ੍ਰੈਕਟ ਕਿਲਿੰਗ ਜਿਹੜੇ ਸੁਪਾਰੀ ਦੇ ਕੇ ਇਹ ਅਪਰਾਧ ਕਰਾਏ ਜਾਂਦੇ ਨੇ ਜਾਂ ਜਿਹੜੀ ਐਕਸਟਰਸ਼ਨ ਕਿਲਿੰਗਸ ਐਕਸਟਰਸ਼ਨ ਫਾਇਰਿੰਗਸ ਹੁੰਦੀਆਂ ਨੇ ਇਹਦੇ ਵਿੱਚ ਜਨਰਲੀ ਅਸੀਂ ਮੋਡਿਊਲ ਤਾਂ ਬਸਟ ਕਰ ਪਾਉਂਦੇ ਹਾਂ ਮਾਸਟਰ ਮਾਈਂਡ ਜਿਹੜਾ ਕਿ ਇੰਡੀਆ ਵਿੱਚ ਹੈ ਜਾਂ ਕਿਸੇ ਫੋਰਨ ਕੰਟਰੀ ਵਿੱਚ ਬੈਠਾ ਹੁੰਦਾ ਹੈ ਅਸੀਂ ਉਹਨਾਂ ਨੂੰ ਟ੍ਰੇਸ ਕਰ ਪਾਉਂਦੇ ਹਾਂ ਪਰ ਜਿਹੜੇ ਇਹਨਾਂ ਦੇ ਸ਼ੂਟਰ ਹੁੰਦੇ ਨੇ ਇਨਾਂ ਨੂੰ ਕਾਬੂ ਕਰਨਾ ਬੜਾ ਔਖਾ ਹੋ ਜਾਂਦਾ ਹੈ ਪੁਲਿਸ ਲਈ ਕਿਉਂਕਿ ਇਹਦੇ ਵੱਖ-ਵੱਖ ਕਾਰਨ ਹਨ ਪਹਿਲਾਂ ਤਾਂ ਇਹ ਐਪਸ ਇਸਤੇਮਾਲ ਕਰਦੇ ਨੇ ਜਿਹੜੇ ਟ੍ਰੇਸ ਨਹੀਂ ਹੋ ਪਾਂਦੀਆਂ ਜਿਵੇਂ ਕਿ ਟੈਲੀਗ੍ਰਾਮ, ਸਿਗਨਲ ਐਪ ਆਦਿ ਜਿਨ੍ਹਾਂ ਤੋਂ ਸਾਨੂੰ ਇਨਫੋਰਮੇਸ਼ਨ ਮੋਈਆ ਕਰਾਉਣ ਵਿੱਚ ਥੋੜੀ ਦਿੱਕਤ ਆਉਂਦੀ ਹੈ ਦੂਜੀ ਗੱਲ ਹੁੰਦੀ ਹੈ ਕਿ ਅੱਜਕੱਲ ਨਵਾਂ ਟ੍ਰੈਂਡ ਚੱਲਿਆ ਹੈ ਕਿ ਇੱਕ ਉਹ ਵਾਲੇ ਸ਼ੂਟਰਸ ਉਹ ਵਾਲੇ ਕ੍ਰਿਮੀਨਲਸ ਦਾ ਇਸਤੇਮਾਲ ਕਰਦੇ ਨੇ ਜਿਨ੍ਹਾਂ ਦੀ ਕੋਈ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਨਹੀਂ ਹੁੰਦੀ ਜਿਵੇਂ ਕਿ ਇਹ ਦੋਨੋਂ ਭਰਾ ਵਿਸ਼ਾਲ ਤੇ ਗੋਰਾ ਜਿਨ੍ਹਾਂ ਦੀ ਇਹ ਵਿਸ਼ਾਲ ਦੇ ਇੱਕ ਪਰਚਾ ਤੇ ਗੋਰੇ ਦੇ ਇਹ ਦੋ ਪਰਚੇ ਰੋਪੜ ਤੇ ਖੰਨਾ ਦੇ अलावा ਕੋਈ ਵੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸੀ ਤੀਜਾ ਕਾਰਨ ਹੁੰਦਾ ਹੈ ਕਿ ਕਟਆਉਟਸ ਇਸਤੇਮਾਲ ਕੀਤੇ ਜਾਂਦੇ ਨੇ ਕਟਆਉਟ ਦਾ ਮਤਲਬ ਹੈ ਕਿ ਜੇਕਰ ਦੋ ਜਨ ਨੇ ਜਿਹੜੇ ਪੂਰੇ ਲਿੰਕੇਜ ਦੇ ਨੈਟਵਰਕ ਦੇ ਹਿੱਸੇ ਨੇ ਜਿਨ੍ਹਾਂ ਦੇ ਵਿੱਚ ਸਾਜੂ ਸਮਾਨ ਵੈਪਨ ਕਮਿਸ਼ਨ ਆਦਿ ਦਾ ਲੈਣ-ਦੇਣ ਹੁੰਦਾ ਹੈ ਇਹ ਦੋਨੋਂ ਇੱਕ ਦੂਜੇ ਨੂੰ ਨਹੀਂ ਜਾਣਦੇ ਹੁੰਦੇ ਜਿਸ ਦੇ ਕਾਰਨ ਸਾਰੀ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਐਂਡ ਫਾਰਵਰਡ ਲਿੰਕੇजेस ਖੰਗਾਲਨ ਵਿੱਚ ਸਾਨੂੰ ਦਿੱਕਤ ਆਉਂਦੀ ਹੈ पर सक्सेसफुली बड़ी ही मेहनत नाल नवी ਮੁਕਦਮੇ ਨਹੀਂ ਨਹੀਂ ਬਲਕਿ ਜਿਹੜੇ ਪੁਰਾਣੇ 2025 ਦੇ ਮੁਕਦਮੇ ਸੀ ਜਿਹੜਾ ਚਮਕੌਰ ਸਾਹਿਬ ਰੋਪੜ ਦਾ ਮੁਕਦਮਾ ਹੈ ਇਹ 5ਵੇਂ ਮਹੀਨੇ 2025 ਦਾ ਹੈ ਤੇ ਜਿਹੜਾ ਮਾਛੀਵਾੜਾ ਸਾਹਿਬ ਦਾ ਹੈ ਇਹ ਜੁਲਾਈ 2025 ਦਾ ਹੈ ਪੁਰਾਣੇ ਮੁਕਦਮੇ ਵਿੱਚ ਵੀ ਜਿਨ੍ਹਾਂ ਦੇ ਵਿੱਚ ਇਹ ਭਗੌੜੇ ਸ਼ੂਟਰ ਸੀ ਉਹਨਾਂ ਨੂੰ ਕੱਢ ਕੇ ਦੁਆਰਾ ਤੋਂ ਡਿਲੀਜੈਂਟਲੀ ਇਨਵੈਸਟੀਗੇਸ਼ਨ ਕਰਕੇ ਖੰਨਾ ਪੁਲਿਸ ਨੇ ਸਕਸੈਸਫੁਲੀ ਇਹ ਦੋਨੋਂ ਸ਼ੂਟਰ ਭਰਾਵਾਂ ਨੂੰ ਕਾਬੂ ਕੀਤਾ ਹੈ ਜਿਹੜਾ ਖੰਨੇ ਦਾ ਆਸ਼ੂ ਵਿਜੈਨ ਮੁਦਈ ਵਾਲੇ ਕੇਸ ਵਿੱਚ ਇਹਨੂੰ 20000 ਕਮਿਸ਼ਨ ਮਿਲਿਆ ਸੀ ਤੇ ਜਿਹੜਾ ਕਿ ਮਾਚੀਵਾੜਾ ਸਾਹਬ ਦਾ ਹੈ ਇਹਦੇ ਵਿੱਚ ਟੋਟਲ ਕਮਿਸ਼ਨ 2 ਲੱਖ ਮਿਲਿਆ ਸੀ ਜਿੰਨੂੰ ਕਿ ਇਹਨਾਂ ਨੇ ਬਾਅਦ ਚ ਵੰਡਿਆ ਸਰ ਖੰਨਾ ਇਨਸੈਂਟਿਵ ਲਈ ਇਹਨਾਂ ਨੂੰ ਕਿਹਨੇ ਨੇ ਹੈਕ ਕੀਤਾ ਕਿਦਾਂ ਇਹਦਾ ਮਲਾਕ ਅ ਜਿਹੜਾ ਖੰਨਾ ਇਨਸੀਡੈਂਟ ਹੈ ਜਿਹਦੇ ਵਿੱਚ ਕਪੜਾ ਵਪਾਰੀ ਮਦਈ ਸਨ ਇਹਦੇ ਵਿੱਚ ਅਸੀਂ ਆਲਰੇਡੀ ਪੰਜ ਅਰੈਸਟਾ ਕਰ ਚੁੱਕੇ ਹਾਂ ਯਾਨੀ ਕਿ ਜਿਹੜਾ ਇਹਨਾਂ ਦਾ ਲੋਕਲ ਨੋਡ ਹੈ ਜਿਨ੍ਹਾਂ ਨੇ ਸਾਰੀ ਇੰਟੈਲ ਪ੍ਰੋਵਾਈਡ ਕੀਤੀ ਰੈਕੀ ਕੀਤੀ ਆਦੀ ਅ ਦੂਸਰਾ ਹੈ ਜਿਹੜਾ ਇਹਨਾਂ ਨੇ ਇਹਨਾਂ ਨੂੰ ਠਹਿਰ ਦਿੱਤੀ ਇਹਨਾਂ ਦੀ ਲੌਜਿਸਟਿਕਸ ਪ੍ਰੋਵਾਈਡਰ ਸੀ ਉਹਨਾਂ ਨੂੰ ਵੀ ਅਰੈਸਟ ਕਰ ਚੁੱਕੇ ਹਾਂ ਤੀਸਰਾ ਹੈ ਕਿ ਜਿਹੜੇ ਇਹਦੇ ਵਿੱਚ ਗੈਂਗਸਟਰ 골ਡੀ ਬਰਾੜ ਦੇ ਵੱਲੋਂ ਫਿਰੋਤੀ ਦੀ ਕਾਲ ਕਰਵਾਈ ਜਿਹਨੂੰ ਉਹਨੇ ਅ ਅੱਗੇ ਅਪਰੋਚ ਕਰਵਾਇਆ ਸੀ ਉਹਦੀ ਵੀ ਅਰੈਸਟ ਹੋ ਗਈ ਹੈ ਇਦੇ ਵਿੱਚ ਜਿਹੜਾ ਵਿੱਕੀ ਵਿਕਰਮ ਉਰਫ ਵਿੱਕੀ ਟੈਲਾ ਹੈ ਜਿਹੜਾ ਕਿ ਸਸਪੈਕਟਡ ਹੈ ਕਿ ਅਬਸਕਾਂਟਿੰਗ ਅਬਰਾਡ ਹੀ ਹੈ ਇਨੇ ਹੀ ਜਿਹੜਾ ਇਹਦੇ ਨਾਲ ਵਾਲਾ ਸ਼ੂਟਰ ਹੈ ਉਹ ਵੀ ਨizamuddin ਬਸਤੀ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈ ਤੇ ਇਹ ਇਹਦਾ ਗਵਾਂਡੀ ਸੀ ਇਹਨੇ ਇਹਨੂੰ ਅਪਰੋਚ ਕੀਤਾ ਕਿ ਇਹ ਮੋਟੀ ਰਕਮ ਮਿਲ ਰਹੀ ਹੈ ਤੇ ਇਹਨਾਂ ਨੇ ਫਿਰ ਉਹ ਫਾਇਰਿੰਗ ਨੂੰ ਅੰਜਾਮ ਦਿੱਤਾ ਸਰ ਅਨਕਵਰੀ ਜੀ ਅਜੇ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਪੁਲਿਸ ਰਿਮਾਂਡ ਦੇ ਦੌਰਾਨ ਜੋ ਨਵੀਂ ਗੱਲਾਂ ਸਾਹਮਣੇ ਆਣ ਗਈਆਂ ਉਹ ਤੁਹਾਡੇ ਨਾਲ ਸਾਂਝੀ ਕੀਤੀਆਂ ਜਾਣਗੀਆਂ ਮੈਂ ਤਾਂ ਹੋਰ ਸਾਹਮਣੇ ਆਈ ਹੈ ਜਿਹੜਾ ਗੋਲਡੀ ਬਰਾਡ ਆ ਜੀ ਇਹ ਫਿਰੋਜ਼ਪੁਰ ਜਲਾਲਾਬਾਦ ਤੇ ਫਰੀਦਕੋਟ ਦੇ ਏਰੀਆ ਦੇ ਵਿੱਚ ਹੀ ਨੌਜਵਾਨਾਂ ਨੂੰ ਕੰਟੈਕਟਿੰਗ ਕਰ ਰਿਹਾ ਜਿਹੜਾ ਮਹਾਲੀ ਦਾ ਮਰਡਰ ਕੇਸ ਹੋਇਆ ਉਹਦੇ ਵਿੱਚ ਵੀ ਉੱਥੋਂ ਦੇ ਹੀ ਸ਼ੂਟਰ ਫੜੇ ਗਏ ਨੇ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਹੈ ਜੀ ਇਹ ਜਿਹੜੇ ਗੈਂਗਸਟਰਸ ਹੁੰਦੇ ਨੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਇਹ ਸਾਰੇ ਜਿਹੜੇ ਵਲਨਰੇਬਲ ਯੂਥ ਹੁੰਦੇ ਨੇ ਉਹਨਾਂ ਨੂੰ ਹੀ ਬਤੌਰ ਇਹ ਆਪਣਾ ਫੁੱਟ ਸੋਲਜਰਸ ਰਿਕਰੂਟ ਕਰਦੇ ਨੇ ਚੰਦ ਪੈਸਿਆਂ ਵਾਸਤੇ ਜਿਨ੍ਹਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਤੇ ਜਿਦੇ ਕਾਰਨ ਪੁਲਿਸ ਨੂੰ ਇਹਨਾਂ ਦੀ ਇਹਨਾਂ ਨੂੰ ਅਰੈਸਟ ਕਰਨਾ ਵੀ ਥੋੜਾ ਮੁਸ਼ਕਿਲ ਹੋ ਜਾਂਦਾ ਹੈ ਇਸ ਲਈ ਜਨਰਲੀ ਇਹੋ ਜਿਹੇ ਹੀ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਹੈਗਾ ਬਤੌਰ ਸ਼ੂਟਰ ਜਾਂ ਆਪਣੇ ਵਕ-ਵਕ ਮੁਕਦਮਿਆਂ ਵਿੱਚ ਕਰਿੰਦਿਆਂ ਦੀ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਹੈ ਇਹਨਾਂ ਕੋਈ ਟ੍ਰੇਨਿੰਗ ਵਗੈਰਾ ਕੋਈ ਦਿੰਦੇ ਨੇ ਸ਼ੂਟਿੰਗ ਦੇ ਜਿੱਦਾਂ ਇਹ ਸ਼ੂਟਰ ਬਣਦੇ ਨੇ ਨਹੀਂ ਜੀ ਇਹਨਾਂ ਦੇ ਕੋਲ ਆਪਣਾ ਇਲੀਗਲ ਵੈਪਨ ਦਿੱਤੇ ਹੁੰਦੇ ਨੇ ਉਸ ਦੇ ਨਾਲ ਹੀ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ